ਮੈਂ ਭਾਜੀ, ਮੇਰੇ ਪਿੱਛੇ ਮੋਟਰ ਹੈ ਇੱਥੋਂ ਅੱਧੇ ਕਿਲੋਮੀਟਰ ਤੇ, ਮੈਂ ਤਾਂ ਉੱਥੋਂ ਆ ਰਿਹਾ ਸੀ। 10 ਮਿੰਟ ਪਹਿਲਾਂ ਮੇਰੇ ਆਉਣ ਤੇ ਇੱਥੇ ਐਕਸੀਡੈਂਟ ਹੋਇਆ ਹੋਇਆ ਹੈਗਾ। ਦੋ ਸਾਧਨ ਆ, ਮੋਟਰਸਾਈਕਲ ਦੋਵੇਂ ਆਪਸ ਵਿੱਚ ਵੱਜੇ ਆ, ਕਿੱਦਾਂ ਪਤਾ ਨਹੀਂ ਜੀ ਕੁਛ ਵੀ। ਤੇ ਤਿੰਨ ਜਣਿਆਂ ਦੀ ਮੌਕੇ ਤੇ ਡੈਥ ਹੋ ਗਈ ਆ, ਤਿੰਨ ਜ਼ਖਮੀ ਆ, ਉਹਨਾਂ ਨੂੰ ਹਸਪੀਟਲ ਭੇਜ ਦਿੱਤਾ ਐਂਬੂਲੈਂਸ ਸੱਦ ਕੇ।
ਠੀਕ ਹੈ ਜੀ, ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਆ ਗਈ, ਪੁਲਿਸ ਵੀ ਸੱਦੀ ਆ ਮੁੜ ਕੇ, ਐਂਬੂਲੈਂਸ ਵੀ ਸੱਦੀ ਆ, ਪੁਲਿਸ ਵੀ ਸੱਦੀ ਫੋਨ ਕਰਕੇ।
ਕਾਰਵਾਈ ਹੋ ਰਹੀ ਹੈ ਹੁਣ?
ਹਾਂਜੀ, ਕਾਰਵਾਈ ਹੋ ਰਹੀ ਹੈ।
ਠੀਕ ਹੈ, ਪਤਾ ਲੱਗ ਸਕਿਆ ਕੋਈ ਗਲਤੀ ਸ਼ਲਤੀ ਕਿਹਦੀ ਹੋਈ ਹੈ?
ਜਿਹੜੇ ਕੁਛ ਨਹੀਂ ਜੀ ਪਤਾ, 10 ਮਿੰਟ ਪਹਿਲਾਂ, ਸਾਡੇ 15 ਮਿੰਟ ਪਹਿਲਾਂ ਉਹ ਤੋਂ ਹੋਇਆ ਹੋਇਆ ਸੀਗਾ ਐਕਸੀਡੈਂਟ। ਅਸੀਂ ਤਾਂ ਆ ਕੇ ਪੈ ਵੇਖਿਆ ਵੀ ਜਿਹੜੇ ਤਿੰਨੇ ਉਹ ਮੁੱਕ ਚੁੱਕੇ ਸੀ ਤੇ ਤਿੰਨਾਂ ਨੂੰ ਪਾਣੀ ਪੂਣੀ ਪਿਆਇਆ, ਉਹਨਾਂ ਨੂੰ ਐਂਬੂਲੈਂਸ ਸੱਦ ਕੇ, ਮੈਂ ਖੁਦ ਫੋਨ ਕੀਤਾ, ਐਂਬੂਲੈਂਸ ਸੱਦ ਕੇ ਤੇ ਉਹਨਾਂ ਨੂੰ ਹਸਪੀਟਲ ਭੇਜ ਦਿੱਤਾ।
ਹਾਂ, ਇਹਦੇ ਵਿੱਚ ਦੋ ਇੱਕ ਪਲਾਟੀਨਾ ਸਵਾਰ ਸੀਗੇ ਬੱਚੇ ਜੋ ਹੈਗੇ, ਕੁਝ ਵੱਡੇ ਆ, ਕੁਝ ਛੋਟੇ ਵੀ ਹੈਗੇ ਆ, ਮਤਲਬ ਅੰਡਰ ਏਜ ਵੀ ਹੈਗੇ ਆ, ਪ੍ਰਤੀਤ ਹੁੰਦੇ ਆ। ਤਿੰਨ ਜਿਹੜੇ ਮੌਕੇ ਤੇ ਡੈੱਡ ਹੋ ਗਏ ਆ, ਦੋ ਸਕੂਟਰੀ ਤੇ ਆਂਦੇ ਸੀਗੇ, ਉਹ ਵੀ ਦੋ ਸਕੂਟਰੀ ਵਾਲੇ ਖਤਮ ਹੈ ਤੇ ਜੋ ਪਲਾਟੀਨਾ ਤੇ ਆਂਦੇ ਸੀਗੇ ਉਹਨਾਂ ਵੀ ਖਤਮ ਹੋ ਗਿਆ। ਬਾਕੀ ਜਾਣਕਾਰੀ ਜੋ ਹੈ, ਬਾਕੀ ਜਿਹੜਾ ਹੈਗਾ ਅਸੀਂ ਤਫਤੀਸ਼ ਕਰਦੇ ਪਏ ਹਾਂ ਕਿ ਐਕਚੁਅਲੀ ਵਜ੍ਹਾ ਕੀ ਰਹੀ ਹੈ। ਹਾਂਜੀ, ਹੋ ਗਈ ਹੈ, ਹੁਣ ਮਰਤਾਂ ਹੀ ਪਰੇਸ਼ਾਨ ਕੀਤੀ ਜਾ ਰਹੀ ਹੈ ਜੀ।
ਇਹ ਕਿੰਨੇ ਬਰੋਡ ਡੈਡ ਨੇ ਇਸ ਵੇਲੇ?
ਇਸ ਵੇਲੇ ਤਿੰਨ ਬਚ ਗਏ, ਤਿੰਨ ਹੈਗੇ, ਤਿੰਨ ਜ਼ਖਮੀ ਹੈਗੇ ਆ। ਹਾਂਜੀ, ਉਹਨਾਂ ਦਾ ਇਲਾਜ ਜਿਹੜਾ ਉਹਨਾਂ ਨੂੰ ਸ਼ਿਫਟ ਕਰਤਾ ਅਗਲੇ ਹਸਪੀਟਲ।
ਹਾਦਸੇ ਦਾ ਪਤਾ ਲੱਗ ਸਕਿਆ, ਹਾਦਸੇ ਦਾ ਕਾਰਨ?
ਨਹੀਂ ਆਈ, ਫਿਲਹਾਲ ਤਾਂ ਅਜੇ ਜਾਂਚ ਚੱਲਦੀ ਪਈ, ਦੇਖ ਲੈਂਦੇ ਕੀ ਗੱਲ ਹੋਈ।